ਲਗਾਤਾਰ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ Punjab 'ਚ ਖਰਾਬ ਹੋ ਰਹੀ ਹੈ। ਸੋ ਇਹ ਬੜਾ ਇੱਕ ਚਿੰਤਾ ਦਾ ਮੈਨੂੰ ਲੱਗਦਾ ਵਿਸ਼ਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹਦੇ ਪਾਸੇ ਧਿਆਨ ਦੇਣਾ ਚਾਹੀਦਾ ਕਿ ਅਬੋਹਰ 'ਚ ਵੀ ਇੱਕ ਕਾਰੋਬਾਰੀ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਵੇਲੇ ਜਿਹੜਾ ਦਹਿਸ਼ਤ ਤੇ ਡਰ ਦਾ ਮਾਹੌਲ ਬਣਿਆ ਹੋਇਆ, ਨਾ ਸਿਰਫ ਕਲਾਕਾਰਾਂ 'ਚ ਹੈ, ਕਾਰੋਬਾਰੀਆਂ 'ਚ ਹੈ। ਬਹੁਤ ਸਾਰੇ ਇੰਡਸਟਰੀਲਿਸਟ ਨੂੰ ਮੈਂ ਜਾਣਦਾ ਜਿਹੜੇ Punjab 'ਚ ਹੁਣ ਰਹਿਣਾ ਬਿਹਤਰ ਨਹੀਂ ਸਮਝਦੇ, ਉਹ ਦਿੱਲੀ ਰਹਿੰਦੇ ਆ ਜਾਂ Punjab ਤੋਂ ਬਾਹਰ ਰਹਿਣਾ ਉਹ ਆਪਣੇ ਆਪ ਨੂੰ ਸੇਫ ਮਹਿਫੂਜ਼ ਕਰਦੇ ਆ। ਆਪੋਜੀਸ਼ਨ ਵੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀ ਇੱਥੇ ਤੇ ਨਾ ਹੀ ਆਪਣੇ ਦੇਸ਼ ਵਿੱਚ, ਤੇ ਸੀ ਐਮ ਤਾਂ ਜਿਹੜਾ ਲਾਅ ਐਂਡ ਆਰਡਰ ਹੈ ਉਹ ਤਾਂ ਆਪਣੇ ਆਪ ਦੇ ਵਿੱਚ ਫੇਲ ਹੈ ਹੀ ਹੈ। ਸਿੱਖਿਆ ਹੋਵੇ, ਚੰਗੀ ਮੈਡੀਕਲ ਫੈਸਿਲਿਟੀਜ਼ ਹੋਵੇ ਤੇ ਲਾਅ ਐਂਡ ਆਰਡਰ ਹੋਵੇ, ਆਹ ਦੋ ਤਿੰਨ ਬੇਸਿਕ ਗੱਲਾਂ ਹੁੰਦੀਆਂ ਸਰਕਾਰ ਨੇ ਪ੍ਰੋਵਾਈਡ ਕਰਨੀਆਂ। ਜੇ ਉਹਦੇ 'ਚ ਹੀ ਸਰਕਾਰ ਫੇਲ ਹੁੰਦੀ ਆ, ਫਿਰ ਇਹੋ ਜਿਹੀ ਸਰਕਾਰ ਦਾ ਕੀ ਫਾਇਦਾ।
Punjab ਦੇ ਵਿੱਚ ਚੱਲ ਰਹੇ ਰੋਜ਼ਾਨਾ ਦੇ ਗੈਂਗਸਟਰਵਾਦ, ਰੋਜ਼ਾਨਾ ਧਮਕੀਆਂ ਔਰ ਕਤਲੇਆਮ, ਇਹ Punjab ਅਸਲ 'ਚ ਜਾ ਕਿੱਧਰ ਨੂੰ ਰਿਹਾ? ਕਿਉਂਕਿ ਇੱਥੇ ਪਹਿਲਾਂ ਲਗਾਤਾਰ ਗੈਂਗਸਟਰ ਜਿਹੜੇ ਨੇ ਉਹ ਧਮਕੀਆਂ ਦਿੰਦੇ ਸੀ ਕਲਾਕਾਰਾਂ ਨੂੰ, ਵੱਡੇ ਵਪਾਰੀਆਂ ਨੂੰ। ਸੋ ਹੁਣ ਕਲਾਕਾਰਾਂ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਸੋ ਉਦਾਹਰਨ ਦੇ ਤੌਰ ਦੇ ਉੱਤੇ ਮੋਗੇ ਦੇ ਵਿੱਚ ਅਦਾਕਾਰਾ ਤਾਨੀਆ ਦੇ ਪਿਤਾ ਦੇ ਉੱਤੇ ਚੱਲੀਆਂ ਗੋਲੀਆਂ ਇਸ ਗੱਲ ਦਾ ਸਬੂਤ ਦਿੰਦੀਆਂ ਨੇ। ਸਾਡੇ ਨਾਲ ਪੰਜਾਬੀ ਇੰਡਸਟਰੀ 'ਚ ਲੰਮੇ ਸਮੇਂ ਤੋਂ ਕੰਮ ਕਰ ਰਹੇ ਅਦਾਕਾਰਾ Kuljindersidhu ਨੇ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਪੀਟੀਸੀ ਦੇ ਬਹੁਤ ਸਵਾਗਤ ਹੈ।
ਹਾਂਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ? ਕਿਉਂਕਿ Punjab 'ਚ ਪਹਿਲਾਂ ਲਗਾਤਾਰ ਧਮਕੀਆਂ ਮਿਲਦੀਆਂ ਸੀ, ਕਤਲੇਆਮ ਹੁੰਦਾ ਸੀ, ਹੁਣ ਕਲਾਕਾਰਾਂ ਦੇ, ਅਦਾਕਾਰਾਂ ਦੇ ਮਾਤਾ ਪਿਤਾ ਨੂੰ ਟਾਰਗੇਟ ਕਰਨਾ ਸ਼ੁਰੂ ਕਰਤਾ। ਉਦਾਹਰਨ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਮੋਗੇ ਦੇ ਵਿੱਚ ਤਾਨੀਆ ਜਿਹੜੀ ਅਦਾਕਾਰਾ ਹੈ ਉਸਦੇ ਪਿਤਾ ਤੇ ਗੋਲੀਆਂ ਚੱਲੀਆਂ।
ਹਾਂ, ਨਹੀਂ, ਇਹ ਬੜੀ ਮੰਦਭਾਗੀ ਘਟਨਾ ਹੈ। ਅਸੀਂ ਸਾਰੇ ਬਤੌਰ ਫਿਲਮੀ ਕਲਾਕਾਰ ਤੇ ਬਤੌਰ ਫਿਲਮ ਇੰਡਸਟਰੀ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਤੇ ਦੂਸਰੀ ਗੱਲ ਇਹ ਜਿਹੜੀ ਲਗਾਤਾਰ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ Punjab 'ਚ ਖਰਾਬ ਹੋ ਰਹੀ ਹੈ, ਸੋ ਇਹ ਬੜਾ ਇੱਕ ਚਿੰਤਾ ਦਾ ਮੈਨੂੰ ਲੱਗਦਾ ਵਿਸ਼ਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹਦੇ ਪਾਸੇ ਧਿਆਨ ਦੇਣਾ ਚਾਹੀਦਾ। ਸੋ ਇਹ ਇੱਕ ਜਿੱਦਾਂ ਅੱਜ ਵੀ ਮੈਂ ਹੁਣ ਖਬਰ ਦੇਖ ਰਿਹਾ ਸੀ ਕਿ ਅਬੋਹਰ 'ਚ ਵੀ ਇੱਕ ਕਾਰੋਬਾਰੀ ਦੀ ਹੱਤਿਆ ਕਰ ਦਿੱਤੀ ਗਈ ਹੈ। ਸੋ ਇਹ ਜਿਹੜੀਆਂ ਇੰਟਰਨਲ ਬਹੁਤ ਕੁਛ ਹੋ ਰਿਹਾ ਹੈ ਕਿ ਐਕਸਟੋਰਸ਼ਨ ਕਾਲਸ ਆ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕੁਛ ਲੋਕ ਦੇ ਦਿੰਦੇ ਆ, ਜ਼ਿਆਦਾਤਰ ਮੈਨੂੰ ਲੱਗਦਾ ਲੋਕ ਦੇ ਦਿੰਦੇ ਆ ਕਿ ਗੱਲ ਜਿਹੜੀ ਆ ਉਹ ਬਾਹਰ ਹੀ ਨਹੀਂ ਆਉਂਦੀ, ਮੀਡੀਆ ਤੱਕ ਪਹੁੰਚਦੀ ਨਹੀਂ, ਅੰਦਰ ਹੀ ਅੰਦਰ ਗੱਲਾਂ ਹੋ ਰਹੀਆਂ, ਖਤਮ ਹੋ ਰਹੀਆਂ। ਇਹੋ ਜਿਹੀਆਂ ਘਟਨਾਵਾਂ ਜਿਵੇਂ ਹੁਣ ਤਾਨੀਆ ਦੇ ਫਾਦਰ ਦੇ ਉੱਤੇ ਹਮਲਾ ਹੋਇਆ, ਹੁਣ ਉਹ ਇੱਕ ਮਸ਼ਹੂਰ ਡਾਕਟਰ ਵੀ ਸੀ, ਹੋ ਸਕਦਾ ਉਹਦੇ ਕੋਲ ਜਿਵੇਂ ਕਿਹਾ ਜਾ ਰਿਹਾ ਕਿ ਫਿਰੌਤੀ ਦੀ ਕਾਲ ਵੀ ਆਈ ਸੀਗੀ ਤੇ ਹੋ ਸਕਦਾ ਉਹ ਤਾਨੀਆ ਦੇ ਫਾਦਰ ਹੋਣ ਕਰਕੇ ਵੀ ਉਹਨੂੰ ਟਾਰਗੇਟ ਕੀਤਾ ਗਿਆ ਹੋਵੇ। ਇਹ ਤਾਂ ਮਤਲਬ ਜੋ ਵੀ ਆ ਪੁਲਿਸ ਦੱਸੇਗੀ, ਪਰ ਇਹ ਓਵਰਆਲ ਜਿਹੜਾ ਸਾਡੇ ਸਾਰਿਆਂ ਲਈ ਹੀ ਬਤੌਰ ਪੰਜਾਬੀ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਲਾਅ ਐਂਡ ਆਰਡਰ the situation ਜਿਹੜੀ ਆ ਖਰਾਬ ਹੋ ਰਹੀ ਆ ਤੇ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਕਾਰੋਬਾਰੀਆਂ 'ਚ, ਐਕਟਰਾਂ 'ਚ, ਸਿੰਗਰਾਂ 'ਚ ਉਹ ਬਣਿਆ ਹੋਇਆ।
ਕਿਉਂਕਿ ਪਹਿਲਾਂ ਇਹ ਅਸੀਂ ਦੇਖੀਏ ਤਾਂ ਬਿਹਾਰ ਉਧਰਲੀ ਸਾਈਡ ਦੇ ਉੱਪਰ ਜ਼ਿਆਦਾ ਅਜਿਹੀਆਂ ਘਟਨਾਵਾਂ ਹੁੰਦੀਆਂ ਸੀਗੀਆਂ, ਲੇਕਿਨ ਪਿਛਲੇ ਲਗਭਗ ਦਸ ਸਾਲ ਤੋਂ ਮੈਂ ਜੇਕਰ ਜ਼ਿਕਰ ਕਰਾਂ ਤਾਂ ਗਿੱਪੀ ਗਰੇਵਾਲ ਹੋ ਗਿਆ, ਸਿੱਧੂ ਮੂਸੇਵਾਲੇ ਦਾ ਕਤਲ ਵੀ ਫਿਰੌਤੀ ਕਰਕੇ ਹੋ ਗਿਆ, ਉਸੇ ਤਰੀਕੇ ਦੇ ਨਾਲ ਬੱਬੂ ਮਾਨ ਹੋਰਾਂ ਨੂੰ ਵੀ ਆਈ। ਸੋ ਜ਼ਿਆਦਾਤਰ ਜਿਹੜੇ ਪੰਜਾਬੀ ਸਿੰਗਰ ਨੇ ਜਾਂ ਅਦਾਕਾਰ ਜਿਹੜੇ ਪੰਜਾਬੀ ਇੰਡਸਟਰੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਇਹ ਲਗਾਤਾਰ ਚੱਲ ਰਿਹਾ। ਮਨਕੀਰਤ ਔਲਖ ਵੀ ਇੱਕ ਨਾਮ ਹੈ ਉਹਨਾਂ ਚੋਂ। ਸੋ ਇਹ ਕਿਵੇਂ ਤੁਹਾਨੂੰ ਲੱਗਦਾ ਵੀ ਸਹੀ ਹੋ ਸਕਦਾ?
ਇਹ ਦੇਖੋ, ਜਿਹੜੀ ਇਹ ਲਾਅ ਐਂਡ ਆਰਡਰ ਜਾਂ ਇਹ ਗੈਂਗਸਟਰ ਜਿਹੜਾ ਕਲਚਰ ਸੀਗਾ, ਇਹ ਸਭ ਤੋਂ ਪਹਿਲਾਂ ਬੰਬੇ ਦੇ ਵਿੱਚ ਬੜਾ ਮਸ਼ਹੂਰ ਹੋਇਆ ਸੀਗਾ। ਇੱਕ ਪਾਸੇ ਦਾਊਦ ਸੀ, ਦੂਜੇ ਪਾਸੇ ਛੋਟਾ ਰਾਜਨ ਦਾ ਗੈਂਗ ਸੀਗਾ, ਹੋਰ ਵੀ ਬਹੁਤ ਸਾਰੀਆਂ ਗੈਂਗ ਸੀਗੀਆਂ ਉੱਥੇ ਜਿਹੜੀਆਂ ਲਗਾਤਾਰ ਐਕਟਰਸ ਨੂੰ ਧਮਕੀਆਂ ਦਿੰਦੀਆਂ ਸੀ, ਪ੍ਰੋਡਿਊਸਰਸ ਨੂੰ ਅਪਰੋਚ ਕਰਦੀਆਂ ਸੀ। ਫਿਲਮ ਇੰਡਸਟਰੀ ਉਹਨਾਂ ਦੇ ਮੇਨ ਟਾਰਗੇਟ 'ਤੇ ਰਹਿੰਦੀ ਸੀਗੀ ਐਂਡ ਉਹ ਬਹੁਤ ਕਿੱਸੇ, ਬਹੁਤ ਫਿਲਮਾਂ ਵੀ ਬਣ ਚੁੱਕੀਆਂ ਉਹਦੇ ਉੱਤੇ। ਸੋ ਉਹੋ ਜਿਹਾ ਕਲਚਰ ਫਿਰ ਆਪਾਂ ਯੂਪੀ 'ਚ ਵੀ ਬਹੁਤ ਦੇਖਿਆ। ਹੁਣ ਇਹ Punjab ਦੇ ਵਿੱਚ ਪਿਛਲੇ ਆਪਾਂ ਦੇਖ ਰਹੇ ਹਾਂ ਸੱਤ ਅੱਠ ਦਸ ਸਾਲ ਹੀ ਹੋ ਗਏ ਮੇਰੇ ਖਿਆਲ ਨਾਲ, ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਹੀ ਬਹੁਤ ਜ਼ਿਆਦਾ ਇਹ ਜੋ ਸੁੱਖੇ ਕਾਹਲੋਂ ਅਤੇ ਗੌਂਡਰ ਅਤੇ ਉਸ ਤੋਂ ਬਾਅਦ ਲਗਾਤਾਰ ਆਪਾਂ ਇਹ ਸੁਣ ਰਹੇ ਹਾਂ, ਅਲੱਗ-ਅਲੱਗ ਨਾਮ ਗੈਂਗਸਟਰਾਂ ਦੇ ਆਉਂਦੇ ਨੇ। ਅਤੇ ਮੈਨੂੰ ਲੱਗਦਾ ਕਿ ਜਿਸ ਢੰਗ ਨਾਲ ਇਹਨਾਂ ਨੂੰ ਜਿਹੜਾ ਵਾ ਮੀਡੀਆ ਵੀ ਕਾਫੀ ਹੱਦ ਤੱਕ ਗਲੋਰੀਫਾਈ ਕਰਦਾ ਹੈ, ਖਾਸ ਤੌਰ 'ਤੇ ਮੈਂ ਦਿੱਲੀ ਦਾ ਮੀਡੀਆ ਦੇਖਦਾ, ਹਿੰਦੀ ਮੀਡੀਆ ਬੜੇ ਬੜੇ ਵੱਡੇ ਐਪੀਸੋਡ ਬਣਾਉਂਦਾ ਇਹਨਾਂ ਦੇ ਦੁਆਲੇ, ਸੈਂਸੇਸ਼ਨਲ ਕਰਕੇ ਇਹਨਾਂ ਨੂੰ ਪਤਾ ਨਹੀਂ ਕਿੱਡੇ ਤਗੜੇ ਡੌਨ ਡੂਨ ਜੇ ਦਿਖਾ ਕੇ ਅਤੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ। So gangster culture overall India ਦੇ ਵਿੱਚ ਜੋ ਮੀਡੀਆ ਦਾ ਰੋਲ ਹੈ, ਜਾਂ ਈਵਨ ਇਹ ਵੀ ਆਪਾਂ ਆਮ ਹੀ ਸੁਣਨ 'ਚ ਆਉਂਦੇ, ਫਿਲਮਾਂ 'ਚ ਵੀ ਦੇਖਦੇ ਹਾਂ ਕਿ ਹਰ ਇੱਕ ਗੈਂਗਸਟਰ ਨੂੰ ਕਿਤੇ ਨਾ ਕਿਤੇ ਕਿਸੇ ਪੋਲੀਟੀਕਲ ਬੌਸ ਦਾ ਥਾਪੜਾ ਹੁੰਦਾ। ਸੋ ਮੈਨੂੰ ਲੱਗਦਾ ਓਵਰਆਲ ਜਿਹੜੀ ਹੈ, ਜਿਵੇਂ ਕਿ ਆਪਾਂ ਦੇਸ਼ 'ਚ ਵੀ ਦੇਖਦੇ ਹਾਂ ਕੋਈ ਵਧੀਆ ਆਪੋਜੀਸ਼ਨ ਨਹੀਂ ਹੈਗੀ, ਇੱਥੇ ਸਟੇਟ ਵਿੱਚ ਵੀ ਕੋਈ ਆਪੋਜੀਸ਼ਨ ਨਹੀਂ ਹੈਗੀ, ਆਪੋਜੀਸ਼ਨ ਵੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀ ਇੱਥੇ ਅਤੇ ਨਾ ਹੀ ਆਪਣੇ ਦੇਸ਼ ਵਿੱਚ, ਅਤੇ ਸੀ ਐਮ ਤਾਂ ਜਿਹੜਾ ਲਾਅ ਐਂਡ ਆਰਡਰ ਹੈ ਉਹ ਤਾਂ ਆਪਣੇ ਆਪ ਦੇ ਵਿੱਚ ਫੇਲ ਹੈ ਹੀ ਹੈ।
ਕਿਉਂਕਿ ਡੀਜੀਪੀ, ਜਿਵੇਂ ਅਸੀਂ ਇਸ ਤਰ੍ਹਾਂ ਦਾ ਗੱਲ ਕਰਦੇ ਵੀ ਡੀਜੀਪੀ ਕਹਿੰਦੇ ਵੀ ਅਸੀਂ ਸਿਕਿਉਰਿਟੀ ਦੇ ਦਿੰਦੇ, ਕਿਉਂਕਿ ਖਾਸ ਤੌਰ ਦੇ ਉੱਪਰ ਬੱਬੂ ਮਾਨ ਦਾ ਜ਼ਿਕਰ ਕਰ ਲਈਏ, ਮਨਕੀਰਤ ਔਲਖ ਦਾ ਜ਼ਿਕਰ ਕਰ ਲਈਏ, ਬਾਕੀ ਸਿੰਗਰ ਕਲਾਕਾਰ ਜਿਹੜੇ ਨੇ, ਜਦੋਂ ਥ੍ਰੈਟ ਮਿਲਦੀ ਹੈ ਡੀਜੀਪੀ ਕਹਿੰਦੇ ਵੀ ਮੈਂ ਸਿਕਿਉਰਿਟੀ ਵਧਾ ਦਿੰਦਾ ਔਰ ਉਹਨਾਂ ਨੂੰ ਕਾਬੂ ਵੀ ਕਰ ਲਾਂਗੇ। ਸਿਕਿਉਰਿਟੀ ਲਗਾਤਾਰ ਵਧ ਰਹੀ ਹੈ। ਤੁਹਾਨੂੰ ਲੱਗਦਾ ਵੀ ਸਿਕਿਉਰਿਟੀ ਵਧਾਉਣਾ ਇੱਕ ਇਹਦਾ ਹੱਲ ਹੈਗਾ? ਜਿਹੜੇ ਕਲਾਕਾਰ ਨੇ ਜਾਂ Punjab ਨੂੰ ਕਈ ਅਦਾਕਾਰ ਇਦਾਂ ਦੇ ਜਿਹੜੇ ਸੇਧ ਦੇਣ ਵਾਲੇ ਨੇ, ਤੁਸੀਂ ਵੀ ਕਈ ਫਿਲਮਾਂ ਕੀਤੀਆਂ, ਲੰਮੇ ਸਮੇਂ ਤੋਂ ਇੰਡਸਟਰੀ ਨਾਲ ਜੁੜੇ ਹੋਏ ਹੋ, ਹੈਗਾ ਹੈ ਸਫੀਸ਼ੀਐਂਟ ਵੀ ਸਿਕਿਉਰਿਟੀ ਦੇਣ ਦੇ ਨਾਲ ਮਸਲਾ ਹੱਲ ਹੁੰਦਾ ਕਿਤੇ ਨਾ ਕਿਤੇ, ਕੋਈ ਹੈਗਾ ਖਦਸ਼ਾ?
ਨਹੀਂ, ਮੇਰੇ ਖਿਆਲ ਨਾਲ ਸਿਕਿਉਰਿਟੀ ਦੇਣ ਦੇ ਨਾਲ ਇਹ ਮਸਲਾ ਹੱਲ ਨਹੀਂ ਹੁੰਦਾ। ਇਹ ਲਾਅ ਐਂਡ ਆਰਡਰ ਦੀ ਸਮੱਸਿਆ ਜਿਹੜੀ ਆ, ਇਹ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਹੱਲ ਹੋਣੀ ਆ। ਕਿਹਨੂੰ ਕਿਹਨੂੰ ਤੁਸੀਂ ਸਿਕਿਉਰਿਟੀ ਦਿਓਗੇ, ਕਿਹੜੇ ਕਿਹੜੇ ਕਲਾਕਾਰ ਨੂੰ ਸਿਕਿਉਰਿਟੀ ਪ੍ਰੋਵਾਈਡ ਕਰੋਗੇ, ਕਿਹੜੇ ਕਿਹੜੇ ਕਾਰੋਬਾਰੀ ਨੂੰ ਤੁਸੀਂ ਸਿਕਿਉਰਿਟੀ ਦਿਓਗੇ? ਇਸ ਵੇਲੇ ਜਿਹੜਾ ਦਹਿਸ਼ਤ ਅਤੇ ਡਰ ਦਾ ਮਾਹੌਲ ਬਣਿਆ ਹੋਇਆ, ਨਾ ਸਿਰਫ ਕਲਾਕਾਰਾਂ 'ਚ ਹੈ, ਕਾਰੋਬਾਰੀਆਂ 'ਚ ਹੈ। ਬਹੁਤ ਸਾਰੇ ਇੰਡਸਟਰੀਲਿਸਟ ਨੂੰ ਮੈਂ ਜਾਣਦਾ ਜਿਹੜੇ Punjab 'ਚ ਹੁਣ ਰਹਿਣਾ ਬਿਹਤਰ ਨਹੀਂ ਸਮਝਦੇ, ਉਹ ਦਿੱਲੀ ਰਹਿੰਦੇ ਆ ਜਾਂ Punjab ਤੋਂ ਬਾਹਰ ਰਹਿਣਾ ਉਹ ਆਪਣੇ ਆਪ ਨੂੰ ਸੇਫ ਮਹਿਫੂਜ਼ ਕਰਦੇ ਆ। ਅਤੇ ਉਹ ਜਿਹੜਾ ਇਹੋ ਜਿਹਾ ਮਾਹੌਲ ਹੈ, ਉਹ Punjab ਪਹਿਲਾਂ ਹੀ ਆਪਾਂ ਦੇਖਦੇ ਹਾਂ ਕਿ ਇੱਕ ਖੇਤੀ ਪ੍ਰਧਾਨ ਦੇਸ਼ ਹੈ, ਇੰਡਸਟਰੀ ਇੱਥੇ ਹੈ ਨਹੀਂ, ਕਾਰੋਬਾਰੀ ਇੱਥੇ ਵੈਸੇ ਹੀ ਮਤਲਬ ਬਹੁਤ ਘੱਟ ਕਾਰੋਬਾਰ ਹੈ, ਜਿਹੜੀ ਆਪਾਂ ਇਕੋਨਮੀ ਦੇ ਵਿੱਚ ਵੀ Punjab ਦਾ ਜਿਹੜਾ ਕਾਰੋਬਾਰ ਹੈ ਬਹੁਤ ਪਿੱਛੇ ਆ। ਸੋ ਇਹੋ ਜਿਹੇ ਮਾਹੌਲ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਦੋ ਤਿੰਨ ਚੀਜ਼ਾਂ ਮੰਨੀਆਂ ਜਾਂਦੀਆਂ ਕਿ ਸਿੱਖਿਆ ਹੋਵੇ ਚੰਗੀ, ਮੈਡੀਕਲ ਫੈਸਿਲਿਟੀਜ਼ ਹੋਵੇ ਅਤੇ ਲਾਅ ਐਂਡ ਆਰਡਰ ਹੋਵੇ। ਆਹ ਦੋ ਤਿੰਨ ਬੇਸਿਕ ਗੱਲਾਂ ਹੁੰਦੀਆਂ ਸਰਕਾਰ ਨੇ ਪ੍ਰੋਵਾਈਡ ਕਰਨੀਆਂ। ਜੇ ਉਹਦੇ 'ਚ ਹੀ ਸਰਕਾਰ ਫੇਲ ਹੁੰਦੀ ਆ, ਫਿਰ ਇਹੋ ਜਿਹੀ ਸਰਕਾਰ ਦਾ ਕੀ ਫਾਇਦਾ?
ਸੋ ਹੁਣ ਆਉਣ ਵਾਲੇ ਸਮੇਂ 'ਚ ਬਾਕੀ ਤੁਸੀਂ ਆਪਣੇ ਇੰਡਸਟਰੀ ਜਿਹੜੀ ਹੈ ਪੂਰਨ ਤੌਰ ਦੇ ਉੱਪਰ ਉਹਨਾਂ ਨਾਲ ਗੱਲਬਾਤ ਕਰੋਗੇ ਕੋਈ ਇਹਨਾਂ ਚੀਜ਼ਾਂ ਨੂੰ ਲੈ ਕੇ, ਕਿਉਂਕਿ ਮਸਲਾ ਵੱਧਦਾ ਜਾ ਰਿਹਾ ਲਗਾਤਾਰ। ਜੇ ਆਪਾਂ ਦੇਖੀਏ ਤਾਂ ਪਹਿਲਾਂ ਕਲਾਕਾਰਾਂ ਤੱਕ ਹੀ, ਜਿਵੇਂ ਪਹਿਲਾਂ ਜ਼ਿਕਰ ਕੀਤਾ, ਹੁਣ ਮਾਪਿਓ ਤੱਕ ਪਹੁੰਚ ਗਈਆਂ ਚੀਜ਼ਾਂ।
ਹਾਂ ਬਿਲਕੁਲ, ਨਹੀਂ ਇਹ ਤਾਂ ਹੈ ਹੀ ਹੈ, ਇਹ ਤਾਂ ਸਾਡੇ ਇੰਟਰਨਲ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਤੇ ਪਰ ਬਾਹਲੇ ਕਲਾਕਾਰ ਮੈਂ ਵੀ ਦੇਖਦਾ ਉਹ ਵੀ ਕਹਿੰਦੇ ਯਾਰ ਇਹਦੇ ਬਾਰੇ ਨਾ ਹੀ ਗੱਲ ਕਰੋ ਤਾਂ ਚੰਗਾ। ਮਤਲਬ ਦਹਿਸ਼ਤ ਇਸ ਲੈਵਲ ਤੱਕ ਪਹੁੰਚੀ ਹੋਈ ਆ ਕਿ ਜਿਹੜੇ ਕਲਾਕਾਰ ਇੱਥੇ ਡਰਾਇੰਗ ਰੂਮ 'ਚ ਬਹਿ ਕੇ ਜਾਂ ਅਦਰਵਾਈਜ਼ ਵੀ ਜਿਹੜੀ ਆਪਾਂ ਇੰਟਰਨਲ ਵੀ ਕਈ ਇੱਕ ਵਾਰੀ ਚਰਚਾ ਹੁੰਦੀ ਆ, ਉਹਦੇ 'ਚ ਵੀ ਬੰਦਾ ਕਹਿੰਦਾ ਯਾਰ ਚੁੱਪ ਹੀ ਰਹੋ, ਇਹ ਨਾ ਹੀ ਬੋਲੋ ਤਾਂ ਚੰਗਾ। ਹੁਣ ਤੁਸੀਂ ਦੇਖਦੇ ਹੋ ਇਹ ਜੋ ਵੀ ਗੈਂਗਸਟਰ ਕਲਚਰ ਜਾਂ ਜਿਹੋ ਜਿਹਾ ਵਾਇਲੈਂਸ ਲਾਅ ਐਂਡ ਆਰਡਰ ਦੀ ਸਮੱਸਿਆ ਬਣੀ ਹੋਈ ਆ, ਉਹਦੇ 'ਤੇ ਕਿੰਨੇ ਕੁ ਕਲਾਕਾਰ ਬੋਲ ਰਹੇ ਆ, ਕਿੰਨੇ ਕੁ ਬੰਦੇ ਗੱਲ ਕਰ ਰਹੇ ਆ, ਕਿੰਨੇ ਕੁ ਕਾਰੋਬਾਰੀ ਸਾਹਮਣੇ ਆ ਰਹੇ ਆ। ਈਵਨ ਮੈਂ ਦੇਖਦਾ ਆਪੋਜੀਸ਼ਨ ਜਿਹਦਾ ਕਿ ਕੰਮ ਹੀ ਇਹ ਹੋਣਾ ਚਾਹੀਦਾ, ਉਹ ਵੀ ਇਸ ਮੁੱਦੇ ਦੇ ਉੱਤੇ ਚੁੱਪ ਰਹਿੰਦੀ ਆ। ਸੋ ਮੈਨੂੰ ਲੱਗਦਾ ਕਿ ਇਹ ਸਿਚੁਏਸ਼ਨ ਜਿਹੜੀ ਆ ਇਹ ਨਾ ਸਿਰਫ ਕਲਾਕਾਰਾਂ ਦੀ ਆ, ਇਹ ਪੂਰੇ ਪੰਜਾਬੀਆਂ ਦੀ ਸਮੁੱਚੇ ਰੂਪ ਵਿੱਚ ਇੱਕ ਲਾਅ ਐਂਡ ਆਰਡਰ ਦੀ ਸਮੱਸਿਆ ਬਣੀ ਹੋਈ ਆ। ਸੋ ਇਹਦੇ ਪਾਸੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਮੈਨੂੰ ਲੱਗਦਾ ਕਿ ਭਗਵੰਤ ਮਾਨ ਸਾਹਿਬ ਅੱਜ ਕੱਲ੍ਹ ਕੇਜਰੀਵਾਲ ਸਾਹਿਬ ਨੂੰ ਜ਼ਿਆਦਾ ਰਿਪੋਰਟਾਂ ਭੇਜਦੇ ਆ, ਉਹਨਾਂ ਦਾ ਜ਼ਿੰਮੇਵਾਰੀ ਇਹ ਬਣਦੀ ਕਿ ਪੰਜਾਬੀਆਂ ਪ੍ਰਤੀ ਵਫਾਦਾਰ ਹੋਣ। Punjab ਵਾਲਿਆਂ ਨੇ ਉਹਨਾਂ ਨੂੰ ਚੁਣਿਆ, ਇਨਕਲੂਡਿੰਗ ਮੀ, ਅਸੀਂ ਵੋਟ ਪਾਈ ਆ ਇਹਨੂੰ ਭਗਵੰਤ ਮਾਨ ਨੂੰ ਅਤੇ ਸੈਂਟਰ 'ਚ ਲਿਆਂਦਾ। ਉਹਨਾਂ ਦੀ ਜ਼ਿੰਮੇਵਾਰੀ ਪੰਜਾਬੀਆਂ ਪ੍ਰਤੀ ਬਣਦੀ ਆ, ਨਾ ਕਿ ਕੇਜਰੀਵਾਲ ਪ੍ਰਤੀ। ਅੰਦਰ ਦੀਆਂ ਗੱਲਾਂ ਇਹ ਵੀ ਸ ਪਤਾ ਲੱਗਦੀਆਂ ਕਿ ਕੇਜਰੀਵਾਲ ਦਾ ਜਾਂ ਉੱਪਰ ਵਾਲੀ ਉਹਦੀ ਲੀਡਰਸ਼ਿਪ ਦਾ ਬੜਾ ਪ੍ਰੈਸ਼ਰ ਹੈ ਜੀ ਭਗਵੰਤ ਮਾਨ 'ਤੇ, ਤਾਂ ਨਹੀਂ ਉਹ ਕੰਮ ਕਰ ਪਾ ਰਿਹਾ। ਫਿਰ ਕੀ ਫਾਇਦਾ ਇਹੋ ਜਿਹੀ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਨੂੰ ਲੱਤ ਮਾਰੋ ਜਾਂ ਦੱਸੋ Punjab ਦੇ ਲੋਕਾਂ ਨੂੰ ਤੁਹਾਡੇ 'ਤੇ ਪ੍ਰੈਸ਼ਰ ਹੈ ਜੀ, ਉੱਪਰੋਂ ਕੰਮ ਨਹੀਂ ਕਰਨ ਦੇ ਰਹੇ ਤੁਹਾਨੂੰ, ਹੈ ਨਾ। ਤੁਸੀਂ ਵਿਰੋਧੀਆਂ ਦੀ ਦੇ ਉੱਤੇ ਤਾਂ ਹਰ ਤਰੀਕੇ ਦੀ ਸੀ I D ਲਾਈ ਹੋਈ ਆ, ਹਰ ਤਰੀਕੇ ਨਾਲ ਤੁਹਾਨੂੰ ਉਹਨਾਂ ਦੀਆਂ ਰਿਪੋਰਟਾਂ ਪਤਾ, ਪਰ ਆਹ ਜਿਨ੍ਹਾਂ ਨੇ ਲਾਅ ਐਂਡ ਆਰਡਰ ਜਿਹੜਾ ਵਾ ਉਹਨੂੰ ਖਰਾਬ ਕੀਤਾ ਹੋਇਆ, ਤੁਸੀਂ ਉਸ ਪਾਸੇ 'ਤੇ ਤੁਹਾਡਾ ਕੋਈ ਧਿਆਨ ਹੀ ਨਹੀਂ। ਸੋ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਨੂੰ Punjab ਦੇ ਲੋਕਾਂ ਨੂੰ ਸਿੱਧੇ ਤੌਰ 'ਤੇ ਸੰਬੋਧਨ ਕਰਨਾ ਚਾਹੀਦਾ, ਜੇ ਉਹਦੇ 'ਤੇ ਕੋਈ ਪ੍ਰੈਸ਼ਰ ਵੀ ਹੈਗਾ, ਜੇ ਉਹਨੂੰ ਲੱਗਦਾ ਕਿ ਉਹਦੇ ਕੁਛ ਐਮ ਐਲ ਏ ਵੀ ਦਿੱਲੀ ਵੱਲ ਨੂੰ ਜ਼ਿਆਦਾ ਰਿਪੋਰਟਾਂ ਦੇ ਰਹੇ ਆ, ਕਿਸੇ ਵੀ ਤਰੀਕੇ ਦਾ ਉਹ ਖੁੱਲ੍ਹ ਕੇ ਉਹਨੂੰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਮੁੱਖ ਮੰਤਰੀ ਆ, ਅਤੇ ਉਹਨੂੰ ਮਤਲਬ ਇਹ ਇੱਕ ਤਾਂ ਜ਼ਿੰਦਗੀ ਵਾਰ-ਵਾਰ ਨਹੀਂ ਆਉਂਦੀ, ਦੂਜਾ ਕੁਰਸੀ ਵੀ ਵਾਰ-ਵਾਰ ਨਹੀਂ ਮਿਲਣੀ। So I think he should be honest with the Punjab ਲੋਕਾਂ ਦੇ ਨਾਲ, ਅਤੇ ਉਹਨੂੰ ਖੁੱਲ੍ਹ ਕੇ ਜੇ ਵੀ ਦਬਾਅ 'ਚ ਆ ਜਾਏ ਉਹ ਕੰਮ ਨਹੀਂ ਕਰ ਪਾ ਰਿਹਾ, ਉਹਨੂੰ ਦੱਸਣਾ ਚਾਹੀਦਾ।
ਸਿੱਧੂ ਸਾਹਿਬ, ਤੁਸੀਂ ਜਦੋਂ ਮੁੱਖ ਮੰਤਰੀ ਨੂੰ ਚੁਣਿਆ, ਜਿਵੇਂ ਤੁਸੀਂ ਦੱਸਿਆ ਵੀ ਮੈਂ ਵੋਟ ਪਾਈ ਸੀਗੀ, ਉਦੋਂ ਇਹ ਚੀਜ਼ਾਂ ਦਿਮਾਗ 'ਚ ਆਈਆਂ ਸੀ ਵੀ ਇਹ ਵੀ ਕਲਾਕਾਰ ਰਹੇ ਹੈ ਜਾਂ ਕਲਾਕਾਰ ਨੇ, ਕਲਾਕਾਰਾਂ ਦੀ ਬਾਂਹ ਫੜ ਕੇ ਅੱਗੇ ਜਾ ਕੇ ਉਹਨਾਂ ਦਾ ਸਾਥ ਦੇਣਗੇ, ਪਰ ਕਿੰਨਾ ਕੁ ਮਤਲਬ ਉਹ ਚੀਜ਼ ਤੁਹਾਡੇ ਜਿਵੇਂ ਸੋਚਿਆ ਸੀ ਉੱਦਾਂ ਦਾ ਹੋਇਆ ਜਾਂ ਬਿਲਕੁਲ ਉਲਟਾ ਰਹਿ ਗਿਆ ਉਹ ਚੀਜ਼?
ਹਾਂ ਨਹੀਂ ਬਿਲਕੁਲ, ਦੇਖੋ ਮੈਂ ਪਹਿਲੀ ਗੱਲ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਵਾਰ ਵੋਟ ਨਹੀਂ ਪਾਈ, ਹਾਲਾਂਕਿ ਚੰਗੀ ਗੱਲ ਨਹੀਂ ਹੈ, ਪਰ ਫਿਰ ਵੀ ਮੈਂ ਹਮੇਸ਼ਾ ਇਹ ਦੇਖਦਾ ਹੁੰਦਾ ਕਿ ਯਾਰ ਕਿਹੜਾ ਠੀਕ ਠਾਕ ਜਿਹਾ ਨੁਮਾਇੰਦਾ ਜਿਹਨੂੰ ਵੋਟ ਪਾਈ ਜਾਵੇ, ਮਤਲਬ ਕੌਣ ਡਿਜ਼ਰਵ ਕਰਦਾ ਮੇਰੀ ਵੋਟ। ਇਸ ਵਾਰੀ ਮੈਨੂੰ ਲੱਗਾ ਕਿ ਯਾਰ ਇਹ ਇੱਕ ਤਾਂ ਸਾਡਾ ਕਲਾਕਾਰ ਭਰਾ ਹੈ, ਅਤੇ ਦੂਸਰੇ ਪਾਸੇ ਇਹਦਾ ਜੋ ਵੀ Punjab ਦੇ ਵਿੱਚ ਜਿਸ ਧੜੱਲੇ ਦੇ ਨਾਲ ਜਿੱਦਾਂ ਦੀਆਂ ਇਹਦੀਆਂ ਸਪੀਚਿਸ ਸੀ, ਜਿਸ ਢੰਗ ਨਾਲ ਇਹ ਉੱਭਰਿਆ, ਇੱਕ ਕਲਾਕਾਰ ਤੋਂ ਇੱਕ ਵੱਡਾ ਚਿਹਰਾ Punjab ਦਾ ਬਣਿਆ, ਅਤੇ ਮੈਨੂੰ ਲੱਗਾ ਸਮੂਹ ਬਹੁਤ ਸਾਰੇ ਪੰਜਾਬੀਆਂ ਸਮੇਤ ਕਿ ਇਹ ਬੰਦੇ ਨੂੰ ਇਸ ਵਾਰੀ ਮੌਕਾ ਦੇਣਾ ਚਾਹੀਦਾ, ਪਿਛਲੀ ਵਾਰ ਇਹ ਖੁੰਝ ਗਿਆ ਸੀ। ਸੋ ਐਡੇ ਵੱਡੇ ਮੈਂਡੇਟ ਦੇ ਨਾਲ ਇੱਕ ਬੰਦੇ ਦੀ ਸਰਕਾਰ ਬਣਾਈ ਆ ਸਮੂਹ ਪੰਜਾਬੀਆਂ ਨੇ, ਮੈਂ ਵੀ ਉਹਨਾਂ ਵਿੱਚੋਂ ਆ। ਸੋ ਉਹ ਬੰਦਾ ਹੁਣ ਹਰ ਜਗ੍ਹਾ ਦੇ ਉੱਤੇ ਫੇਲ ਹੋ ਰਿਹਾ, ਸੋ ਸਾਨੂੰ ਨਿਰਾਸ਼ਾ ਤਾਂ ਹੈਗੀ ਆ, ਬਹੁਤ ਜ਼ਿਆਦਾ ਉਮੀਦਾਂ ਸੀ ਇਹ ਤੋਂ, ਪਰ ਇਹ ਬੰਦਾ ਮਤਲਬ ਹਰ ਉਮੀਦ ਦੇ ਉੱਤੇ ਮਤਲਬ ਸਾਨੂੰ ਨਿਰਾਸ਼ ਹੀ ਕਰ ਰਿਹਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਹਾਲਾਂਕਿ Punjab ਦੇ ਵਿੱਚ ਕਾਨੂੰਨ ਦੀ ਸਥਿਤੀ ਅੱਗੇ ਜਾ ਕੇ ਠੀਕ ਹੁੰਦੀ ਹੈ, ਕਿਉਂਕਿ ਕਲਾਕਾਰਾਂ 'ਚ ਦਹਿਸ਼ਤ ਹੈ, ਜਿਵੇਂ Kuljindersidhu ਹੋਰੀ ਦੱਸ ਰਹੇ ਨੇ, ਕਿਉਂਕਿ Punjab 'ਚ ਬਹੁਤ ਅਜਿਹੀਆਂ ਫਿਲਮਾਂ ਨੇ ਜੋ Punjab ਨੂੰ ਸੇਧ ਦੇਣ ਵਾਲੀਆਂ ਨੇ, Punjab ਦੀ ਵਿਰਾਸਤ ਦੇ ਨਾਲ ਜੁੜੀਆਂ ਹੋਈਆਂ ਨੇ, ਪਰ ਅੱਜ ਹੁਣ ਕਲਾਕਾਰ ਇਸ ਕਰਕੇ ਵੀ ਪਿੱਛੇ ਹੋ ਰਹੇ ਨੇ ਕਿਉਂਕਿ ਇੱਕ ਤਾਂ ਗੈਂਗਸਟਰਾਂ ਦਾ ਡਰ ਹੈ, ਦੂਸਰਾ ਫਿਰੌਤੀ ਦਾ ਡਰ ਹੈ ਵੀ ਜੇਕਰ ਅੱਗੇ ਜਾ ਕੇ ਨਾਮ ਬਣਦਾ ਹੈ ਤਾਂ ਉਸ ਤੋਂ ਬਾਅਦ ਅਗਲੀ ਕਾਲ ਜਿਹੜੀ ਆ ਫਿਰੌਤੀ ਦੀ ਆਵੇਗੀ। ਸੋ ਹਾਲਾਂਕਿ Punjab ਦੀ ਸਥਿਤੀ ਕਦੋਂ ਤੱਕ ਸੁਧਰਦੀ ਹੈ ਜਾਂ ਫਿਰ ਇਸੇ ਤਰੀਕੇ ਦੇ ਨਾਲ ਬਦ ਤੋਂ ਬਦਤਰ ਹੁੰਦੀ ਜਾਂਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, Mohali.